ਜੱਜ ਦੀ ਕਾਤਲ ਦੇ ਫਰਾਰ ਹੋਣ ਦੀ ਖਬਰ ਨੇ ਜਦੋਂ ਪੁਲਿਸ ਨੂੰ ਭਾਜੜਾਂ ਪਾਈਆਂ। ਗਹਿਣਾ ਗੱਟਾ ਵੇਚ ਕੇ Dr. Ravi ਹੋਈ ਫਰਾਰ। ਪੁਲਿਸ ਨੇ ਕਿਹੜੇ ਗੁਆਂਢੀ ਮੁਲਕ 'ਚ ਕੀਤੀ ਕਾਬੂ? Dr. Ravi ਨੂੰ ਗ੍ਰਿਫਤਾਰ ਕਰਨ ਗਏ ਪੁਲਿਸ ਵਾਲੇ ਵੀ ਫਸ ਗਏ ਕਸੂਤੇ।
ਉਹ ਇਨਸੀਡੈਂਟ ਇਸ ਤਰ੍ਹਾਂ ਦਾ ਹੈਗਾ ਜੀ, ਇਹ ਇਨਸੀਡੈਂਟਲੀ ਪਤਾ ਨਹੀਂ ਕੀ ਇਤਫਾਕ ਹੈ ਇਸ ਕੇਸ ਦੇ ਨਾਲ ਮੇਰਾ ਕਿ ਮੇਰੀ ਪੋਸਟਿੰਗ ਹੋ ਗਈ ਐਜ਼ ਐਸਐਸਪੀ Patiala. ਮੈਂ ਤਕਰੀਬਨ ਪੰਜ ਦਸੰਬਰ ਵੀਹ ਸੌ ਚੌਦਾਂ ਨੂੰ ਮੈਂ ਇੱਥੇ ਜੁਆਇਨ ਕੀਤਾ ਸੀ। ਤਾਂ ਹਲੇ ਮੇਰੇ ਖਿਆਲ ਦੋ ਦਿਨ ਤਿੰਨ ਦਿਨ ਹੋਏ ਹੋਣੇ ਆ, ਦਸੰਬਰ ਦੇ ਛੇ ਸੱਤ ਤਰੀਕ ਨੂੰ ਮੈਂ ਸਵੇਰੇ ਮੈਨੂੰ ਫੋਨ ਆਇਆ ਕਿ ਜਿਹੜੇ ਵਿਜੇ ਸਿੰਘ ਦੇ ਮਰਡਰ ਦੇ ਜਿਹੜੇ ਅਕਿਊਜ਼ਡ ਹੈ Dr. Ravi, ਉਹ ਇੱਥੋਂ ਮਿਸਿੰਗ ਹੋ ਗਏ, ਪਰੋਲ ਜੰਪ ਕਰ ਗਏ। ਤੇ ਇਨਫੈਕਟ ਫੋਨ ਵੀ ਵਿਜੇ ਸਿੰਘ ਦੀ ਵਾਈਫ ਵੱਲੋਂ ਆਇਆ ਪੈਨਿਕ ਦੇ ਵਿੱਚ ਕਿ ਜੀ ਸਾਨੂੰ ਖਤਰਾ ਹੈ ਵੀ ਸਾਨੂੰ ਨੁਕਸਾਨ ਹੋ ਜਾਊਗਾ ਸਾਡਾ ਕਿਸੇ ਦਾ, ਵੀ ਅਸੀਂ ਤਾਂ ਪਹਿਲਾਂ ਹੀ ਤੁਹਾਨੂੰ ਕਹਿ ਰਹੇ ਸੀਗੇ ਵੀ ਇਹ ਕੋਈ ਇਨਸੀਡੈਂਟ ਇਸ ਟਾਈਪ ਦਾ ਹੋਣ ਵਾਲਾ ਤੇ ਵੀ ਇਹਨਾਂ ਨੂੰ ਪਰੋਲ ਨਾ ਦਿੱਤੀ ਜਾਵੇ ਜਾਂ ਉਹ ਨਾ ਕੀਤੀ ਜਾਵੇ। ਬਟ ਉਹ ਪਰੋਲ ਉਹਨਾਂ ਨੂੰ ਮਿਲੀ ਸੀ, ਉਹਨਾਂ ਦੀ ਫਾਦਰ ਦੀ ਡੈਥ ਹੋ ਗਈ ਸੀ ਤੇ ਉਹਨਾਂ ਦੇ ਕਰਕੇ ਉਹ ਇੱਕ ਵਾਰੀ ਉਦੋਂ ਪਹਿਲਾਂ ਪਰੋਲ ਕੱਟ ਕੇ ਉਹ ਵਾਪਸ ਜਾ ਚੁੱਕੇ ਸੀ ਤੇ ਉਹ ਦੁਬਾਰਾ ਸੈਕੰਡ ਟਾਈਮ ਪਰੋਲ ਮਿਲੀ ਸੀ। ਤੋ ਜਦੋਂ ਉਹ ਇਹ ਪਤਾ ਲੱਗਿਆ ਤਾਂ ਸਾਨੂੰ ਨਾਰਮਲੀ ਨੈਚੁਰਲੀ ਸਾਡੇ ਵਾਸਤੇ ਇੱਕ ਬਹੁਤ ਵੱਡਾ ਇਹ ਬਣ ਗਿਆ ਚੈਲੰਜ ਕਿ ਵੀ ਇੱਕ ਐਡੀ ਵੱਡੀ ਇਨਸੀਡੈਂਟ ਹੋ ਗਿਆ। ਹਾਲਾਂਕਿ ਉਹਦੇ 'ਚ ਸਾਡਾ ਕਿਸੇ ਦਾ ਕੋਈ ਕਸੂਰ ਨਹੀਂ ਹੁੰਦਾ, ਨਾ ਹੀ Judiciary ਦਾ, ਨਾ ਹੀ ਜੇਲ੍ਹ ਅਥਾਰਟੀਜ਼ ਦਾ, ਨਾ ਹੀ ਲੋਕਲ ਉਹਦਾ, ਬਟ ਕਿਉਂਕਿ ਉਹ ਪ੍ਰੋਸੈਸ ਹੈ, ਲੀਗਲੀ ਇੰਟਾਈਟਲਡ ਹੈ ਕੋਈ ਪਰੋਲ ਤੇ, ਪਰ ਪਰੋਲ ਤੇ ਜਿਹੜੇ ਕੰਡੀਸ਼ਨਸ ਹੁੰਦੀਆਂ ਨੇ ਉਹਦੀ ਜੇ ਵਾਇਲੇਸ਼ਨ ਕਰਕੇ ਕੋਈ ਚਲਾ ਜਾਂਦਾ ਤਾਂ ਵੈਸੇ ਤਾਂ ਇੱਕ ਪਰੋਲ ਆਫਸਰ ਵੀ ਹੁੰਦਾ ਜੁਡੀਸ਼ੀਅਲ ਜੇਲ੍ਹ ਡਿਪਾਰਟਮੈਂਟ ਦੇ ਵਿੱਚੋਂ ਪਰੋਲ ਆਫਸਰ ਹੁੰਦਾ ਜਿਹੜਾ ਉਹਨੂੰ ਜਿਹੜਾ ਉਹਨਾਂ ਦੀ ਨਿਗਰਾਨੀ ਰੱਖਣ ਵਾਸਤੇ ਹੁੰਦਾ। ਬਟ ਕਿਉਂਕਿ ਉਹ ਇੰਨਾ ਇਫੈਕਟਿਵ ਸਿਸਟਮ ਨਹੀਂ ਹੈ, ਨਾਰਮਲੀ ਭੱਜਦਾ ਵੀ ਨਹੀਂ ਹੈ ਕੋਈ, ਪਰੋਲ ਤੇ ਜਾਂਦਾ ਵੀ ਨਹੀਂ ਜਿਹਨੇ ਪਤਾ ਹੋਵੇ ਕਿ ਵੀ ਤੁਸੀਂ ਆਪਣਾ ਸੈਂਟੈਂਸ ਕਰ ਲਿਆ। So that was very shocking. ਤੇ ਅਸੀਂ ਨਾਲ ਦੀ ਨਾਲ ਹੀ ਅਸੀਂ ਇੱਕ ਟੀਮ ਬਣਾਈ, ਮੈਂ ਐਸਪੀਡੀ ਇਹ ਉਹ ਸਾਰੇ ਸੀ ਇੰਸਪੈਕਟਰ ਵਗੈਰਾ ਨੂੰ ਬੁਲਾਇਆ। ਮੈਂ ਕਿਹਾ ਯਾਰ ਇਹਨੂੰ ਆਪਾਂ ਨੂੰ ਤਾਂ ਲੱਭਣਾ ਪੈਣਾ ਕਿਉਂਕਿ ਇਹ ਸਾਡੇ ਵਾਸਤੇ ਬਹੁਤ ਵੱਡਾ ਚੈਲੰਜ ਹੋ ਗਿਆ ਸੀ। ਅਸੀਂ ਕਰਦੇ ਕਰਾਉਂਦਿਆਂ ਨੇ ਇੱਧਰੋਂ ਸਾਰੀ ਇਨਫੋਰਮੇਸ਼ਨ ਇਕੱਠੀ ਕੀਤੀ, ਕਰਦੇ ਸਾਰਾ ਅਸੀਂ ਸੀਕੁਐਂਸ ਉਹ ਜਿਹੜਾ ਟਰੈਕ ਕਰਨ ਲੱਗੇ ਤਾਂ ਕੁਛ ਇੱਕ ਸਾਨੂੰ ਕਲੂਜ਼ ਮਿਲੇ। ਅਸੀਂ ਬੱਸ ਸਟੈਂਡ ਤੋਂ ਇੱਕ ਸਾਨੂੰ ਫੁਟੇਜ ਮਿਲੀ ਤੇ ਇਹ ਆਪਣੀ ਇੱਕ ਗਠੜੀ ਬੰਨ੍ਹ ਕੇ ਜਿਹੜੀ ਹੈਗੀ ਹੈ Dr. Ravi, ਇਹ ਬੱਸ ਤੇ ਚੜ੍ਹ ਕੇ ਚਲੀ ਗਈ। ਅਸੀਂ ਬੱਸ ਨੂੰ ਟਰੈਕ ਕੀਤਾ, ਬੱਸ ਦੇ ਕੰਡਕਟਰ ਲੱਭੇ, ਉਹ ਉਹਨਾਂ ਨੂੰ ਲੱਭ ਲਵਾ ਕੇ ਅਸੀਂ ਫਿਰ ਹੌਲੀ ਹੌਲੀ ਇਸ ਤੇ ਪਹੁੰਚੇ ਨਤੀਜੇ ਤੇ ਵੀ ਇਹ ਜਿਹੜਾ ਇਹਨਾਂ ਨੂੰ ਡਰਾਈਵਰ ਨੇ, ਜਿਹੜਾ ਇਹ ਕੰਡਕਟਰ ਹੈ ਪੀਆਰਟੀਸੀ ਦੀ ਜਿਹੜੀ ਵੀ ਬੱਸ ਸੀਗੀ, ਇਹਨੂੰ ਅੰਬਾਲੇ ਲੈ ਗਏ। ਅੰਬਾਲੇ ਉੱਥੋਂ ਇਹਨੇ ਉਤਰੀ ਸੀ ਉੱਥੇ, ਪਰ ਉਦੋਂ ਅੱਗੇ ਕਿੱਥੇ ਗਈ ਕਿਸੇ ਨੂੰ ਪਤਾ ਨਹੀਂ ਸੀ। ਸੋ ਇਹ ਸਾਡੇ ਵਾਸਤੇ ਇੱਕ ਬੜਾ ਐਨਿਗਮਾ ਬਣ ਗਿਆ। ਫਿਰ ਅਸੀਂ ਹੋਰ ਬੈਕਗ੍ਰਾਉਂਡ ਕਰਦੇ ਰਹੇ ਵੀ ਇਹ ਜਿੰਨੇ ਦਿਨ ਇੱਥੇ ਰਹੀ ਹੈ, ਉਹਦੇ ਕੀ ਕੀ ਕੀਤਾ ਇਹਨੇ, ਕਿਹਨੂੰ ਕਿਹਨੂੰ ਮਿਲੀ ਹੋਰ ਹੈ। ਤਾਂ ਫਿਰ ਅਸੀਂ ਉਹਦੇ 'ਚ ਜਿੰਨੀ ਕੁ ਇਨਫੋਰਮੇਸ਼ਨ ਅਸੀਂ ਗੈਦਰ ਕੀਤੀ ਤਾਂ ਇਹ ਕਿਤ ਪਤਾ ਕੀਤਾ ਵੀ ਇਹਨੇ ਆਪਣਾ ਕੋਈ ਫੇਸ ਦਾ ਅਪਲਿਫਟਮੈਂਟ ਕਰਾਈ, ਚੇਂਜ ਕਰਾਇਆ, ਕੁਛ ਇੱਕ ਟ੍ਰੀਟਮੈਂਟ ਕਰਾਏ ਤੇ ਆਪਣਾ ਫੋਟੋਜ਼, ਪਾਸਪੋਰਟ ਫੋਟੋਜ਼ ਖਿਚਾਈਆਂ ਨਵੀਆਂ। ਉਹ ਸਾਰੀਆਂ ਅਸੀਂ ਸਾਰਾ ਸਮਾਨ ਸਮੂਨ ਜਿਹਾ ਅਸੀਂ ਇਕੱਠਾ ਕਰਕੇ ਸਾਨੂੰ ਇਹ ਮਤਲਬ ਲੱਗਣ ਲੱਗ ਗਿਆ ਵੀ ਸ਼ਾਇਦ ਉਹ ਆਇਡੈਂਟੀਟੀ ਚੇਂਜ ਕਰ ਲਈ ਜਾਂ ਦੁਬਾਰੇ ਫੇਰ ਸ਼ੁਰੂ ਕਰਨੀ ਪੈ ਗਈ।
ਪੂਰੀ ਤਫਤੀਸ਼ ਹੀ ਫਿਰ ਤੁਹਾਨੂੰ ਦੁਬਾਰੇ
ਫਿਰ ਅਸੀਂ ਉਵੇਂ ਲੱਗੇ ਰਹੇ ਕਿ ਪਰ we are following it very closely ਕਿ ਵੀ ਕਿੱਥੇ ਕੀ ਹੋ ਸਕਦਾ। ਅਸੀਂ ਕਰਦੇ ਕਰਾਉਂਦਿਆਂ ਨੂੰ ਅਸੀਂ ਇੱਕ ਜਿਹੜਾ ਹੈਗਾ ਸ਼ਖਸ, ਜਿਹੜਾ ਸਾਨੂੰ ਡਾਊਟ ਸੀਗਾ, ਇਨਫੋਰਮੇਸ਼ਨ ਮਿਲੀ ਜਿਹਦੇ, ਤਾਂ ਉਹਨੂੰ ਅਸੀਂ ਲੱਭਿਆ, ਲੱਭਣ ਦੀ ਕੋਸ਼ਿਸ਼ ਕੀਤੀ, ਉਹਦੇ ਫੋਨ ਟਰੈਕ ਰਿਕਾਰਡ ਕੀਤਾ। ਉਹ ਵੀ ਉਹਦੀ ਵੀ ਇਨਸੀਡੈਂਟ ਹੁਣ ਜਿਵੇਂ ਗੱਲਾਂ ਜਦੋਂ ਤੁਸੀਂ ਦੇਖਦੇ ਹੋ, ਅਸੀਂ ਉਹਦਾ ਰਿਕਾਰਡ ਚੈੱਕ ਕੀਤਾ ਤਾਂ ਉਹ ਦਿਨ ਉਹ ਬੰਦਾ ਦੀ ਲੋਕੇਸ਼ਨ ਮਨਾਲੀ ਦੀ ਆ ਰਹੀ ਸੀ ਜਿਸ ਦਿਨ ਇਹ ਮਿਸਿੰਗ ਹੋਈ ਹੈ, ਜਿਸ ਦਿਨ ਤੁਹਾਨੂੰ ਪਤਾ ਲੱਗਿਆ ਵੀ ਮਿਸਿੰਗ ਹੈ ਲਾਸਟ। ਅਸੀਂ ਸੋਚਿਆ ਵੀ ਇਹ ਇਹ ਤਾਂ ਇਹ ਹੁਣ ਕੀ ਪਤਾ ਕਿਹੜੇ ਪਾਸੇ ਨੂੰ ਜਾ ਸਕਦੀ, ਵੀ ਉਹਦੇ ਨਾਲ ਨਹੀਂ ਇਨ ਟੱਚ ਹੈਗੀ ਹੈ, ਕਿ ਵੀ ਉਹ ਤਾਂ ਹੋ ਨਹੀਂ ਸਕਦਾ ਕਿ ਬੰਦਾ ਉਹ ਲੈ ਗਿਆ ਜਾਂ ਫਿਰ ਬੰਦਾ ਹੋਰ ਕੌਣ ਲੈ ਗਿਆ, ਕਿਹਦੇ ਨਾਲ ਜਾ ਸਕਦੀ ਹੈ। ਕਰਦੇ ਕਰਾਉਂਦਿਆਂ ਨੇ ਅਸੀਂ ਇੱਕ ਬੰਦੇ ਨੂੰ ਜਿਹੜਾ ਹੈਗਾ ਡਰਾਈਵਰ ਨੂੰ ਬੁਲਾਇਆ, ਉਹਨਾਂ ਗੱਲਬਾਤ ਕੀਤੀ, ਚੈੱਕ ਕੀਤਾ ਸਾਰੀ ਸੀਕੁਐਂਸ, ਜਿਹਦੇ ਨਾਲ ਵੀ ਉਹ ਜਿਹਨੇ ਜਿਹਨੇ ਵੀ ਟਾਈਮ ਜਿੰਨਾ ਸਪੈਂਡ ਕੀਤਾ ਸੀ ਉਹ ਸਾਰਾ ਰੀਕਨਸਟਰਕਟ ਕੀਤਾ, ਕੱਲੀ ਕੱਲੀ ਮਾਈਨਿਊਟ ਡਿਟੇਲਸ ਗਏ। ਮਾਈਨਿਊਟ ਡਿਟੇਲਸ ਕਰ ਕਰਾ ਕੇ ਫਿਰ ਅਸੀਂ ਇੱਕ ਜ਼ੀਰੋ ਇਨ ਕੀਤਾ ਵੀ ਇਹ ਬੰਦੇ ਨੇ ਕਿਸੇ ਨਾ ਕਿਸੇ ਲੈਵਲ ਤੇ ਜਿਹੜੀ ਹੈਗੀ ਹੈ ਉਹ ਉਹਨੂੰ ਕੋਈ ਹੈਲਪ ਕੀਤੀ ਹੈ। ਪਰ ਅਸੀਂ ਉਹਨੂੰ ਖੁੱਲ੍ਹਾ ਛੱਡਤਾ, ਅਸੀਂ ਵਾਚ ਰੱਖ ਲਈ। ਵਾਚ ਰੱਖ ਕੇ ਸਾਡੇ ਟੈਕਨੀਕਲ ਹੋਰ ਅਸੀਂ ਐਨਾਲਿਸਿਸ ਕਰਦੇ ਰਹੇ, ਸਾਰਾ ਇਨਪੁਟ ਦੇਖਦੇ ਰਹੇ। ਫਿਰ ਸਾਨੂੰ ਇੱਕ ਦਿਨ ਜਿਹੜਾ ਹੈਗਾ ਇੱਕ ਬੜਾ ਇੰਟਰਸਟਿੰਗ ਕਿ ਇੱਕ ਸਾਡੇ ਟੈਕਨੀਕਲ ਇਨਪੁਟ ਦੇ ਵਿੱਚ ਆਇਆ ਕਿ ਕਿਸੇ ਫੇਸਬੁੱਕ ਦੇ ਅਕਾਊਂਟ ਦੇ ਉੱਤੋਂ ਕਿਸੇ ਇਹਨੂੰ, ਜਿਹੜੇ ਬੰਦੇ ਨੂੰ ਅਸੀਂ ਸਰਵੇਲੈਂਸ ਤੇ ਕੀਤਾ ਹੋਇਆ ਸੀ, ਉਹਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਉਹਦੇ 'ਚ ਇੱਕ ਆਵਾਜ਼ ਆ ਰਹੀ ਸੀਗੀ ਬਸ ਇੱਕ ਸਾਈਡ ਤੋਂ, ਉਧਰੋਂ ਚੁੱਪ ਸੀ, ਇਧਰੋਂ ਇਹ ਮਤਲਬ ਬੰਦਾ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਕੰਟੈਕਟ ਐਸਟੈਬਲਿਸ਼ ਕਰਨ ਦੀ, ਬਟ ਉਹ ਕਨਫਰਮ ਨਹੀਂ ਸੀਗਾ ਵੀ ਕੌਣ ਹੈ। ਅਸੀਂ ਉਹਨੂੰ ਟਰੈਕ ਕਰਨ ਲੱਗ ਗਏ ਵੀ ਕੀ ਹੈ, ਕੌਣ ਹੈ, ਕਿੱਥੇ ਹੈ। ਉਹ ਜਦੋਂ ਅਸੀਂ ਕਰਦੇ ਕਰਾਉਂਦੇ ਨੇ ਦੇਖਿਆ ਤੇ ਵੀ ਇਹ ਕੌਣ ਹੋ ਸਕਦਾ, ਤਾਂ ਉਹ ਇੱਕ ਪਤਾ ਲੱਗਿਆ ਵੀ ਇਹ ਜਿਹੜਾ ਪਾਰਟਿਕੂਲਰ ਨੰਬਰ ਜਿਹੜਾ ਜਾਂ ਆਇਡੈਂਟੀਟੀ ਹੈ, ਇਹ ਤਾਂ ਨੇਪਾਲ ਤੋਂ ਟੱਚ ਕਰ ਰਿਹਾ। ਸਾਨੂੰ ਥੋੜਾ ਜਿਹਾ ਹਿੰਟ ਮਿਲਿਆ। ਫਿਰ ਅਸੀਂ ਅਸੀਂ ਜੇਲ੍ਹ ਦੇ ਵਿੱਚੋਂ ਜਿਹੜੇ ਇਨਮੇਟਸ ਜਿਨ੍ਹਾਂ ਨਾਲ ਇਹਨਾਂ ਨੇ ਟਾਈਮ ਸਪੈਂਡ ਕੀਤਾ ਸੀ, ਉਹਨਾਂ ਤੋਂ ਪੁੱਛਗਿੱਛ ਕੀਤੀ। ਉਹਨਾਂ ਦੇ ਵਿੱਚੋਂ ਅਸੀਂ ਚੈੱਕ ਕਰਨ ਦੀ ਕੋਸ਼ਿਸ਼ ਕੀਤੀ, ਨੇਪਾਲ ਦੀਆਂ ਲੇਡੀ ਸੀਗੀਆਂ ਜਿਹੜੀਆਂ ਉਹਨਾਂ ਨਾਲ ਜੇਲ੍ਹ ਦੇ ਵਿੱਚ ਬੰਦ ਸੀ, ਅਸੀਂ ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ। ਅਸੀਂ ਉਹਨਾਂ ਨੂੰ ਲੱਭਿਆ, ਉਹਨਾਂ ਨੂੰ ਪੁੱਛਗਿੱਛ ਕੀਤੀ ਵੀ ਇਹ ਜੇਲ੍ਹ ਦੇ ਵਿੱਚ ਕੀ ਗੱਲ ਕਰਦੇ ਸੀ, ਕੀ ਇਹਦਾ ਕਿਵੇਂ ਹੋ ਸਕਦਾ ਸੀ, ਇਹ ਸੀ ਉਹ ਸੀ। ਕੁਛ ਸਾਨੂੰ ਉਹਨਾਂ ਨੇ ਹਿੰਟ ਦਿੱਤੀ ਕਿ ਵੀ ਇਹ ਪੋਸਿਬਿਲਿਟੀ ਹੈਗੀ ਹੈ ਕਿ ਵੀ ਆਏ ਵੀ ਉਹ ਉਹ ਆ ਹੋ ਸਕਦਾ। ਫਿਰ ਅਸੀਂ ਇਸ ਥਿਉਰੀ ਤੇ ਅੰਬਾਲੇ ਤੋਂ ਜਿਹੜੀਆਂ ਟਰਾਂਸਪੋਰਟ ਦੇ ਜ਼ਰੀਏ ਨੇ ਟੂਵਰਡਸ ਨੇਪਾਲ ਜਾਣ ਵਾਲੇ ਜਿਹੜੇ ਰੋਡ ਤੇ ਜਾਂ ਟ੍ਰੇਨ ਤੇ ਜਾਂਦੇ ਨੇ, ਉਹਨਾਂ ਨੂੰ ਅਸੀਂ ਖੰਗਾਲਿਆ। ਉਹਨਾਂ ਦੇ ਖੰਗਾਲ ਖੰਗੂਲ ਕੇ ਅਸੀਂ ਜਿਹੜਾ ਹੈਗਾ ਸਾਨੂੰ ਅਸੀਂ ਜਿਹੜੇ ਹੈਗੇ ਨੇ ਇੱਥੋਂ ਅੰਬਾਲੇ ਤੋਂ ਯਮੁਨਾ ਨਗਰ ਤੱਕ ਅਸੀਂ ਉਹਨੂੰ ਟਰੈਕ ਕਰ ਲਿਆ ਕਿ ਵੀ ਇੱਥੋਂ ਅੰਬਾਲੇ ਤੋਂ ਯਮੁਨਾ ਨਗਰ ਪਹੁੰਚੇ ਆ। ਇੱਕ ਤਾਂ ਸਾਡੇ ਕੋਲ ਇਹ ਲੀਡ ਚੱਲ ਪਈ, ਇੱਕ ਸਾਡੇ ਕੋਲ ਟੈਕਨੀਕਲ, ਇਹਨੂੰ ਅਸੀਂ ਮਤਲਬ ਇਹ ਸਾਈਮਲਟੇਨੀਅਸਲੀ ਕਈ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਕੋਈ ਪਤਾ ਨਹੀਂ ਹੁੰਦਾ ਵੀ ਕਿਹੜੀ ਗੱਲ ਕਲਿੱਕ ਕਰ ਜੇ। ਸੋ ਫਿਰ ਜਦੋਂ ਸਾਨੂੰ ਉਹ ਆਇਡੈਂਟੀਟੀ ਜਦੋਂ ਅਸੀਂ ਆਈ ਤਾਂ ਅਸੀਂ ਉਹ ਨੇਪਾਲ ਦੀ ਚੈੱਕ ਕਰਨ ਦੀ ਕੋਈ ਆਇਡੈਂਟੀਟੀ ਚੈੱਕ ਕੀਤੀ, ਪਾਰਟਿਕੂਲਰਲੀ ਉਹ ਨੰਬਰ ਜਿਹੜਾ ਜਿੱਥੋਂ ਉਹਨੂੰ ਹਿੱਟ ਕੀਤਾ ਸੀਗਾ ਉਹ ਨੇਪਾਲ ਦਾ ਸੀਗਾ। ਅਸੀਂ ਸਮਝਣਾ ਆਵੇ ਵੀ ਸਾਨੂੰ ਨੇਪਾਲ ਚੋਂ ਹੁਣ ਨਾਰਮਲ ਬੜਾ ਪ੍ਰੋਸੈਸ ਹੈ। ਫਿਰ ਅਸੀਂ ਆਪਦੇ ਸੋਰਸਸ ਸੋਰਸਸ ਤੋਂ ਉਹ ਨੰਬਰ ਨੂੰ ਅਸੀਂ ਆਪਣੇ ਚੈਨਲਸ ਬੈਕ ਚੈਨਲਸ ਦੇ ਥਰੂ ਉਹ ਨੰਬਰ ਦੀ ਆਇਡੈਂਟੀਟੀ ਤੇ ਅਸੀਂ ਉਹਦਾ ਦਾ ਜਿਹੜਾ ਹੈਗਾ ਡਿਟੇਲਸ ਲਈਆਂ। ਉਹਦੇ 'ਚ ਸਾਨੂੰ ਪਤਾ ਲੱਗਿਆ ਵੀ ਇੱਕ ਜਿਹੜੀ ਲੇਡੀ ਹੈ, ਜਿਹੜਾ ਉਹ ਨੰਬਰ ਹੈ, ਇਹ ਬੜਾ ਰੀਸੈਂਟਲੀ ਇਸ਼ੂ ਹੋਇਆ ਤੇ ਕਿਸੇ ਦੇ ਹੋਰ ਦੇ ਨਾਂ ਤੇ ਹੈ। ਤਾਂ ਉਹ ਅਸੀਂ ਟਰੈਕ ਕੀਤਾ ਤਾਂ ਉਹ ਪਤਾ ਲੱਗਿਆ ਵੀ ਉਹਦੇ ਤੇ ਜਿਹੜੀ ਫੋਟੋ ਲੱਗੀ ਹੈ, ਨਾਮ ਬਦਲਿਆ ਹੋਇਆ ਸੀ, ਕੋਈ ਮੈਨੂੰ ਕੋਈ ਸ਼ਰਮਾ ਕਰਕੇ ਸੀਗਾ, ਤੇ ਫੋਟੋ ਸਾਨੂੰ ਡਾਊਟਫੁਲ ਲੱਗਿਆ ਵੀ ਇਹ ਤਾਂ ਰਿਜ਼ੈਂਬਲੈਂਸ ਹੈ। ਤਾਂ ਉਹ ਰਿਜ਼ੈਂਬਲੈਂਸ ਤੋਂ ਫਿਰ ਸਾਨੂੰ ਥੋੜਾ ਜਿਹਾ ਹੋਰ ਕਨਫਰਮੇਸ਼ਨ ਹੋ ਗਈ ਕਿ ਵਾਕਈ ਸਾਡਾ ਟਾਰਗੇਟ ਜਿਹੜਾ ਹੈਗਾ ਵੀ ਇਹ ਤਾਂ ਨੇਪਾਲ 'ਚ ਹੈ। ਫਿਰ ਅਸੀਂ ਟੀਮਸ ਭੇਜੀਆਂ ਜੀ। ਟੀਮਸ ਵਾਸਤੇ ਹੁਣ ਨਾਰਮਲ ਪ੍ਰੋਸੈਸ ਦੇ ਵਿੱਚ ਤਾਂ ਬੜਾ ਕੁਝ ਹੈ, ਬਟ ਉਹ ਮੈਂ ਕਈ ਗੱਲਾਂ ਜਿਹੜੀਆਂ ਇੱਥੇ ਡਿਸਕਲੋਜ਼ ਨਹੀਂ ਕਰ ਸਕਦਾ। ਸੋ ਅਸੀਂ ਫਿਰ ਉਹ ਉਹ ਕਰ ਕਰਾ ਕੇ ਇਹਨੂੰ ਅਸੀਂ ਲੋਕੇਟ ਕਰ ਲਿਆ। ਫਿਰ ਟੀਮ ਨੇ ਜਾ ਕੇ ਇਹਨੂੰ ਉੱਥੋਂ ਲਿਆਂਦਾ। ਲਿਆਉਣ ਲੱਗੇ ਤਾਂ ਉੱਥੇ ਬੜੀ ਉੱਥੇ ਸਿਚੁਏਸ਼ਨ ਥੋੜੀ ਜਿਹੀ ਹੋ ਚੱਲੀ ਸੀ ਖਰਾਬ ਕਿ ਉੱਥੇ ਇੰਡੀਅਨ ਪੁਲਿਸ ਨੂੰ ਬੜਾ ਜ਼ਿਆਦਾ, ਕਿਉਂਕਿ ਉੱਥੇ ਨੈਕਸਲਿਜ਼ਮ ਦਾ ਤੇ ਕੁਝ ਇੱਕ ਏਰੀਆ ਇਹੋ ਜਿਹਾ ਹੈਗਾ ਜਿੱਥੇ ਬਹੁਤ ਜ਼ਿਆਦਾ ਸਟਰੋਂਗ ਨੈਕਸਲਾਈਟ ਜਿਹੜੀ ਉਹਨਾਂ ਦੀ ਜਿਹੜੀ ਉਹਨਾਂ ਦੀ ਪਾਰਟਿਕੂਲਰ ਮਾਓਇਸਟ ਜਿਹੜੀ ਐਸੋਸੀਏਸ਼ਨ ਹੈਗੀ ਆ, ਉੱਥੇ ਸਟਰੋਂਗ ਹੈ, ਕਮਿਊਨਿਸਟ ਜਿਹੜੀ ਹੈਗੀ। ਤਾਂ ਉਹਨਾਂ ਨੇ ਸੋਚਿਆ ਵੀ ਇਹ ਤਾਂ ਇੰਡੀਅਨ ਗਵਰਨਮੈਂਟ ਕਿਸੇ ਸਾਡੇ ਨੈਪਲੀਜ਼ ਜਿਹੜਾ ਹੈਗਾ ਨੈਸ਼ਨਲ ਕਿਸੇ ਨੂੰ ਉਹਨੂੰ ਚੁੱਕ ਕੇ ਲਿਜਾ ਰਹੇ ਆ ਇੱਥੋਂ, ਵੀ ਕੋਈ ਏਜੰਸੀ ਜੇ ਉਹ ਨਾ, ਉਹਦੇ ਕਰਕੇ ਰੌਲਾ ਪੈ ਗਿਆ। ਫਿਰ ਅਸੀਂ ਉਹਨਾਂ ਨੂੰ ਮਸਾਂ ਬੜੀ ਮੁਸ਼ਕਲ ਨਾਲ ਲੋਕਲ ਪੁਲਿਸ ਉੱਥੇ ਜਿਹੜੇ ਐਸਪੀ ਸੀਗੇ ਉਹਨਾਂ ਨਾਲ ਕੰਟੈਕਟ ਕਰਕੇ ਉਹਨਾਂ ਦੇ ਘਰ ਜਾ ਕੇ ਉੱਥੇ ਜਾ ਕੇ ਉਹਨਾਂ ਦੀ ਹੈਲਪ ਲਈ। ਉਹਨਾਂ ਨੇ ਫਿਰ ਥੋੜਾ ਬਹੁਤ ਹੈਲਪ ਕੀਤੀ ਸਾਨੂੰ ਤੇ ਫਿਰ ਜਿਹੜਾ ਹੈਗਾ ਉਹਨਾਂ ਨੇ ਸਾਨੂੰ ਇਹਨੂੰ ਥਰੂ ਚੈਨਲ ਫਿਰ ਸਾਡੇ ਕੋਲੇ ਇਹ ਤਕਰੀਬਨ ਅਸੀਂ ਇਹਨੂੰ ਇੰਡੀਅਨ ਸਾਈਡ ਦੇ ਉੱਤੇ ਬਾਰਡਰ ਦੇ ਉੱਤੇ ਜਿਹੜਾ ਹੈਗਾ ਅਰੈਸਟ ਕੀਤਾ, ਉਹ ਸਾਡੀ ਉਹਨਾਂ ਨੇ ਫੈਸਿਲਿਟੇਟ ਕੀਤਾ। ਤਕਰੀਬਨ ਉਹ ਦਸੰਬਰ ਦੀ ਗੱਲ ਹੈ ਜੀ, ਡੇਢ ਦੋ ਮਹੀਨੇ ਤਾਂ ਸਾਡੇ ਵਕਤ ਪਿਆ ਰਿਹਾ ਪੂਰਾ, ਬਹੁਤ ਜ਼ਿਆਦਾ ਫੈਮਿਲੀ ਵੱਲੋਂ, ਵਿਜੇ ਸਿੰਘ ਦੀ ਫੈਮਿਲੀ ਵੱਲੋਂ ਬੜਾ ਪ੍ਰੈਸ਼ਰ ਸੀ ਤੇ ਗੱਲ ਵੀ ਬਹੁਤ ਵੱਡੀ ਸੀ, ਪਰ ਮੇਰਾ ਖਿਆਲ ਹੈ ਵੀ ਉਸ ਤੋਂ ਬਾਅਦ ਉਹਨੂੰ ਪਰੋਲ ਨਹੀਂ ਮਿਲੀ। ਸੋ ਇਹ
ਹੋਰ ਇਸ ਕੇਸ ਨਾਲ ਜੁੜਿਆ ਕੋਈ ਇੰਟਰਸਟਿੰਗ ਕਿੱਸਾ?
ਨਹੀਂ, ਬਸ ਇਹ ਤਰ੍ਹਾਂ ਕੋਈ ਮਤਲਬ ਨਾਰਮਲੀ ਤਾਂ ਦੇਖਿਆ ਜਾਵੇ it is a routine crime ਹੈ, ਪਰ ਕਿਉਂਕਿ ਸੈਂਸੇਸ਼ਨਲ ਕਿਉਂ ਹੋ ਗਿਆ, ਇੱਕ ਤਾਂ ਐਡੀਸ਼ਨਲ Session Judge ਦਾ ਮਰਡਰ ਸੀ ਤੇ ਇੱਕ ਇੰਨੀ ਪ੍ਰੋਮੀਨੈਂਟ ਫੈਮਿਲੀ ਦੇ ਵਿੱਚੋਂ ਇੱਕ ਜਿਹੜਾ ਐਗਜ਼ੀ ਜਿਹੜਾ ਕਰਵਾਉਣ ਵਾਲਾ ਸੀ ਉਹ ਵੀ ਬੜੀ ਰਿਸਪੈਕਟੇਬਲ ਫੈਮਿਲੀ ਹੈ, ਬੜਾ ਕੀ ਕਹਿੰਦੇ ਹੁੰਦੇ ਨੇ ਪ੍ਰੋਫੈਸ਼ਨਲ ਹੈ, ਐਡੀ ਵੱਡੀ ਫੈਮਿਲੀ ਨੂੰ ਬਿਲੋਂਗ ਕਰਨਾ ਤੇ ਵੀ ਉਹ ਵੀ ਇਸ ਟਾਈਪ ਦਾ ਇੱਕ ਕੋਈ ਗੱਲ ਕਰ ਸਕਦੀ ਹੈ, ਇਹ ਬੜੀ ਵੱਡੀ ਹੈਰਾਨੀ ਦੀ ਗੱਲ ਸੀ। ਸੋ ਇਹਨਾਂ ਗੱਲਾਂ ਦੇ ਨਾਲ ਜੋ ਤੁਸੀਂ ਓਵਰਆਲ ਇਹਨੂੰ ਦੇਖੋਗੇ ਤਾਂ ਇਹ ਸੈਂਸੇਸ਼ਨਲ ਉਹ ਬਣ ਜਾਂਦੀ ਹੈ, ਪਰ ਅਲਟੀਮੇਟਲੀ ਇਹ ਹੈ ਕਿਉਂਕਿ it is cracked and ਇਹ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਤਾਂ ਇਹ ਹੁੰਦੀ ਹੈ ਐਜ਼ ਅ ਪੁਲਿਸ ਆਫੀਸਰ ਜਦੋਂ ਤੁਸੀਂ ਕਰਦੇ ਹੋ ਕਿ ਵੀ ਇੱਕ ਪਾਰਟਿਕੂਲਰ ਕੋਈ ਕੇਸ ਹੈ ਜਾਂ ਹੋਰ ਹੈ, ਜਦੋਂ ਤੁਸੀਂ ਉਹਨੂੰ ਅਲਟੀਮੇਟਲੀ ਪਹਿਲਾਂ ਤਾਂ ਕੋਈ ਕ੍ਰਾਈਮ ਦੇਖੋ, ਕ੍ਰਾਈਮ ਹੁਣ ਹੋਣਾ ਹੈ, ਇਹ ਜੇ ਕ੍ਰਾਈਮ ਨੂੰ ਤੁਸੀਂ ਪ੍ਰੀਵੈਂਟ ਕਰ ਨਹੀਂ ਸਕਦੇ, it is ਕੋਈ ਕ੍ਰਾਈਮ ਜਿਹੜਾ ਹੈਗਾ ਪੈਸ਼ਨ ਦਾ ਕ੍ਰਾਈਮ ਹੈ, ਪ੍ਰੀ ਮੈਡੀਟੇਟਡ ਹੈ, ਹੋਰ ਹੈ ਸਾਰਾ, ਉਹ ਹੋ ਗਿਆ। ਉਸ ਤੋਂ ਉਪਰੰਤ ਜਿਹੜਾ ਚੈਲੰਜ ਹੈ ਉਹਨੂੰ ਡਿਟੈਕਟ ਕਰਨ ਦਾ, ਉਹ ਡਿਟੈਕਸ਼ਨ ਵਾਸਤੇ ਕਿੰਨੀ ਮਿਹਨਤ ਤੇ ਕਿੰਨੀ ਐਫਰਟ ਤੇ ਕਿੰਨੇ ਜਾਂਦੇ ਹੈ, ਉਹ ਬਹੁਤ ਵੱਡੀ ਇੱਕ ਉਹ ਜਿਹੜੀ ਹੈਗੀ ਹੈ ਉਹਦੇ 'ਚ ਸੀਨੀਅਰ ਆਫਸਰਸ ਨੇ ਬਹੁਤ ਸਾਨੂੰ ਸਪੋਰਟ ਸੀ, ਕਿਉਂਕਿ ਅਸੀਂ ਪ੍ਰਾਇਰਟੀ ਤੇ ਜਿਹੜੀ ਕੋਈ ਇਨਫੋਰਮੇਸ਼ਨ ਮੰਗ ਰਹੇ ਸੀ ਟੈਕਨੀਕਲ ਵਿੰਗ ਤੋਂ ਜਾਂ ਹੋਰ ਤੋਂ, ਬੜਾ ਕੁਇਕ ਰਿਸਪੌਂਸ ਆਉਂਦਾ ਸੀ, ਜਿਹਦੇ ਕਰਕੇ ਸਾਰੀਆਂ ਜਿਹੜੀਆਂ ਹੈਗੀਆਂ ਕੜੀ ਨਾਲ ਕੜੀ ਜੁੜਦੀ ਗਈ। ਕੁਛ ਕਿਸੇ ਦੀ ਕਿਸਮਤ ਵੀ ਹੁੰਦੀ ਹੈ ਕਿ ਵੀ ਉਹ ਉਹਦੀ ਬਦਕਿਸਮਤੀ ਸੀ ਕਿ ਵੀ ਉਹਨੇ ਐਂ ਸਾਰਾ ਕੇਸ, ਪਰ ਉਹਨੇ ਇਮੇਜਿਨ ਨਹੀਂ ਕੀਤਾ ਸੀਗਾ ਕਿ ਵੀ ਐਂ ਕੇਸ ਇਹ ਸੋਲਵ ਹੋ ਜਾਊਗਾ ਇੰਨੀ ਛੇਤੀ।
ਜਦੋਂ ਦੁਬਾਰੇ ਫੜਿਆ ਗਿਆ ਤਾਂ ਪਹਿਲਾਂ ਵੀ ਕਰੈਕ ਕੀਤਾ ਪਾਰਟਿਕੂਲਰ ਫਿਰ ਤੁਹਾਡੇ ਬਾਰੇ ਕੋਈ ਸਮੇਂ?
ਨਹੀਂ ਨਹੀਂ, ਮੈਂ ਤਾਂ ਖੈਰ ਨਹੀਂ, ਇਹੋ ਜਿਹਾ ਕੁਝ ਨਹੀਂ ਸੀਗਾ। ਉਹ ਇਨਸੀਡੈਂਟਲੀ ਕਿਉਂਕਿ ਮੈਂ ਪਟਿਆਲੇ ਉੱਥੇ ਇੰਨੀ ਸਰਵਿਸ ਕੀਤੀ ਹੈ ਹੋਰ, ਸੋ ਉਹਨਾਂ ਨੂੰ ਆਈਡੀਆ ਤਾਂ ਸੀਗਾ ਵੀ ਇਹ ਇਹ ਤਾਂ ਇਹ ਇਹ ਤੋਂ ਕੋਈ ਗੱਲ ਹੈ ਨਹੀਂ ਗੀ ਕਿ ਵੀ ਇਹਨੂੰ ਤੁਸੀਂ ਬਰੋ ਬੀਟ ਕਰ ਲਓਗੇ ਜਾਂ ਹੋਰ ਕਰ ਲਓਗੇ ਜਾਂ, ਹਾਲਾਂਕਿ ਮੈਂ ਉਹਦੇ 'ਚ ਇੰਟਰਸਟਿੰਗ ਗੱਲ ਇਹ ਹੈ ਕਿ ਮੈਂ ਉਹ ਦੂਜੀ ਫੈਮਿਲੀ ਨੂੰ ਵੀ ਜਾਣਦਾ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।